वाल्मीकि शक्ति वाल्मीकि शक्ति हमसे जो टकराएगा
अमर है। अमर है। चूर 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 हो जाएगा।
कहो, गर्व से कहो।
हम वाल्मीकि हैं। हम वाल्मीकि।
ਕੀ ਤੁਹਾਡਾ?
ਮੇਰਾ ਨਾਮ ਸੁਜਿੰਦਰ ਬਿੜਲਾਨ, ਭਾਰਤੀ ਵਾਲਮੀਕੀ ਆਦਿ ਧਰਮ ਸਮਾਜ 1964 ਤੋਂ Punjab ਪ੍ਰਧਾਨ ਸੇਵਾਦਾਰ।
ਹਾਂਜੀ, ਕੀ ਅੱਜ ਮਾਮਲਾ ਹੈਗਾ ਜਿਹੜੀ ਤੁਸੀਂ ਕੰਪਲੇਂਟ ਦੇਣ ਆਏ ਤੇ ਕੀ ਮਾਮਲਾ ਹੈਗਾ?
ਇਹ ਵਿਸ਼ਾ ਬਹੁਤ ਗੰਭੀਰ ਹੈ ਜੀ। ਅੱਜ ਜਿਹੜੀ ਅਸੀਂ ਕੰਪਲੇਨ ਦੇਣ ਆਏ ਹਾਂ ਕਿ ਇੱਕ ਬੀਜੇਪੀ ਦਾ ਜ਼ਿਲ੍ਹਾ ਪ੍ਰਧਾਨ ਪੂਰਵਾਂਚਲ ਸੈੱਲ ਦਾ, ਔਰ ਉਹਦਾ ਪਦ ਦੇਖੋ ਔਰ ਉਹਦੀ ਸੋਚ ਦੇਖੋ। ਮੈਂ ਬੇਨਤੀ ਕਰਨਾ ਚਾਹੂੰਗਾ ਬੀਜੇਪੀ ਵਾਲਿਆਂ ਕੋਲ ਵੀ ਇਹਦੇ ਉੱਤੇ ਹੁਣ ਕੀ ਐਕਸ਼ਨ ਲਏਗੀ। ਉਹ ਜਦੋਂ ਕਹਿੰਦੇ ਨਾ ਕਟेंगे ਨਾ ਬਟेंगे, ਤੇ ਅੱਜ ਕੌਣ ਕਟਾ ਰਿਹਾ ਤੇ ਕੌਣ ਬਟਾ ਰਿਹਾ? ਔਰ ਉਹਦੀ ਤੁਸੀਂ ਅੱਜ ਵੀਡੀਓ ਇੱਕ ਵਾਇਰਲ ਹੋਈ ਹੈ, ਇਹ 16 ਤਰੀਕ 11 ਵਜੇ ਕੇ ਕੁਝ ਸੈਕਿੰਡ ਦੇ ਉੱਪਰ ਜਿਹੜੀ ਵੀਡੀਓ ਕਰਦਾ ਹੈ ਸਾਡੇ ਆਡੀਓ, ਸੌਰੀ ਆਡੀਓ, ਸਾਡੇ ਭਾਰਤੀ ਜੀ ਬਾਕੀ ਲਾਲ ਭਾਰਤੀ ਜੀ ਨਾਲ ਉਹ ਗੱਲ ਕਰ ਰਿਹਾ ਬੰਦਾ, ਔਰ ਉਹ ਕਹਿ ਰਿਹਾ ਵਾ ਕਿ ਬ੍ਰਾਹਮਣ ਦੀ ਜਿਹੜੀ ਰੱਖਿਆ ਉਹ ਛਤਰੀਏ ਕਰੇਗਾ। ਉਹ ਮੈਂ ਸ਼ਬਦ ਯੂਜ਼ ਨਹੀਂ ਕਰਨਾ ਚਾਹੁੰਦਾ, ਤੁਹਾਨੂੰ ਆਡੀਓ ਦੇ ਵਿੱਚ ਪਹੁੰਚ ਜਾਏਗੀ ਤੁਹਾਨੂੰ ਬਕਾਇਦਾ। ਔਰ ਉਹ ਐਸੇ ਭਾਈਚਾਰੇ ਨੂੰ ਜਾਤੀ ਸੂਚਕ ਗਾਲਾਂ ਕੱਢ ਰਿਹਾ ਜੀ। ਇਹਨਾਂ ਦੀ ਅੱਜ ਅਸੀਂ ਮੰਗ ਕੀਤੀ ਹੈ, ਕੰਪਲੇਨ ਦੇ ਦਿੱਤੀ ਹੈ, ਉਹਦਾ ਡਾਇਰੀ ਨੰਬਰ ਦੇ ਦਿੱਤਾ, 1162 ਉਹਦਾ ਡਾਇਰੀ ਨੰਬਰ ਹੈ।
ਕੀ ਮੰਗ ਕੀਤੀ ਹੈ ਥਾਣੇ ਆ ਕੇ?
ਔਰ ਤੁਰੰਤ ਇੱਥੇ ਜਿਹੜਾ 24 ਘੰਟੇ ਦਾ ਜਿਹੜਾ ਸਾਨੂੰ ਸਮਾਂ ਦਿੱਤਾ ਗਿਆ ਵਾ, ਜੇ 24 ਘੰਟੇ ਦੇ ਅੰਦਰ ਇਹ ਨਾ ਇਹਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਕੀਤੀ, SC ST ਦਾ ਇਹਦੇ ਉੱਪਰ ਪਰਚਾ ਦਰਜ ਨਾ ਹੋਇਆ, ਤੇ ਅਸੀਂ ਜਾਂ ਭੰਡਾਰੀ ਪੁਲ ਜਾਮ ਕਰਾਂਗੇ ਜਾਂ ਫਿਰ ਸ਼ਹਿਰ ਦੇ ਵਿੱਚ ਜਿਹੜਾ ਵੀ ਰੋਡ ਜਾਮ ਕਰਨ ਤੇ ਮਜਬੂਰ ਹੋਊਗਾ ਸਾਰੇ ਸੰਗਠਨਾਂ ਨੂੰ ਲੈ ਕੇ।
ਕੀ ਮਾਮਲਾ?
ਮੇਰਾ ਨਾਮ ਰਾਮਭਵਨ ਗੋਸਵਾਮੀ ਹੈ। ਮੈਂ ex vice chairman migrant welfare board ਦਾ, Punjab ਸਰਕਾਰ ਦਾ।
ਕੀ ਮਾਮਲਾ ਜੀ ਥਾਣੇ ਆਏ ਜੀ?
ਮਾਮਲਾ ਇਹ ਹੈਗਾ ਕਿ ਸਾਡੇ ਆਪਣੇ ਇੱਥੇ ਕੋਈ ਚੰਗੇ ਬੰਦੇ ਨੇ, ਨੇਤਾ ਨੂੰ ਜਿਹਨੂੰ ਕਵਾਂਗਾ ਮੈਂ, ਉਹਨਾਂ ਦੀ ਜਿਹੜੀ ਸੋਚ ਹੈ ਉਹ ਸਮਾਜ ਦੇ ਵਿੱਚ ਸਮਾਨਤਾ ਦੀ ਨਹੀਂ ਬਲਕਿ ਸਮਾਜ ਦੇ ਵਿੱਚ ਇੱਕ ਦੂਜੇ ਨੂੰ ਲੜਾਉਣ ਦੀ ਹੈ, ਮਾਨਵਤਾ ਦੀ ਸੋਚ ਨਹੀਂ ਹੈ। ਉਹਨਾਂ ਨੇ 16/11 ਨੂੰ ਰਾਤੀ 11 ਵਜੇ ਇੱਕ ਭਾਈ ਸਾਹਿਬ ਨੂੰ ਫੋਨ ਕੀਤਾ। ਉਹਨਾਂ ਨੂੰ ਕਹਿੰਦੇ ਆ ਜਿਹੜੀ ਬ੍ਰਾਹਮਣ ਦੀ ਰੱਛਾ ਉਹ ਛਤਰੀਆਂ ਨੇ ਕੀਤਾ ਹੋਇਆ। ਅੱਗੇ ਉਹਨਾਂ ਨੇ ਇਹੋ ਜਿਹੇ ਅਪਸ਼ਬਦ ਬੋਲੇ ਆ ਸਾਡੇ ਵੰਚਿਤ ਵਰਗਾਂ ਨੂੰ, ਜਿਨ੍ਹਾਂ ਨੇ ਇਸ ਰਾਸ਼ਟਰ ਨੂੰ ਖੜਾ ਕਰਨ ਵਾਸਤੇ ਪੂਰਾ ਆਪਣਾ ਤਨ ਮਨ ਧਨ ਸਾਰਾ ਸਮਰਪਣ ਕੀਤਾ ਹੋਇਆ।
ਜੋ ਬੋਲੇ ਸੋ ਨਿਰਭੈ।
ਵਾਲਮੀਕੀ ਤੇ
ਜਿਹੜੇ ਆਰੋਪ ਤੁਸੀਂ ਲਗਾ ਰਹੇ ਹੋ, ਇਹਦਾ ਕੋਈ ਸਬੂਤ ਹੈਗਾ ਆਪਣੇ ਕੋਲ?
ਹਾਂਜੀ ਸਰ, ਉਹਨਾਂ ਦੇ 58 ਮਿੰਟ ਬਾਤ ਕੀਤੀ ਹੈ, ਉਹਦੇ ਵਿੱਚ ਤਿੰਨ ਵਾਰੀ ਇਹੋ ਜਿਹੇ ਸ਼ਬਦ ਦਾ ਇਸਤੇਮਾਲ ਕੀਤਾ ਹੋਇਆ ਜੋ ਮਾਨਵਤਾ ਨੂੰ ਸ਼ਰਮਸਾਰ ਕਰਦਾ।
ਹੁਣ ਤੁਸੀਂ ਕੰਪਲੇਂਟ ਦੇਤੀ ਹੈ?
ਹਾਂਜੀ।
ਤੁਹਾਡੇ ਪੁਲਿਸ ਵੱਲੋਂ ਕੀ ਵਿਸ਼ਵਾਸ ਦਵਾਇਆ ਗਿਆ?
ਨਹੀਂ, ਪੁਲਿਸ ਵੱਲੋਂ ਵਿਸ਼ਵਾਸ ਦਿਲਾਇਆ ਗਿਆ ਕਿ ਅਸੀਂ ਇਹਦੀ ਇਨਕੁਆਇਰੀ ਕਰਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਆਪਾਂ ਕਰਾਂਗਾ। ਅਸੀਂ ਇਹਨਾਂ ਦੇ ਆਸ਼ਵਾਸਨ ਤੇ ਵਿਸ਼ਵਾਸ ਕਰਦੇ ਹਾਂ। ਜਦੋਂ ਨਹੀਂ ਕੀਤਾ ਗਿਆ, 24 ਘੰਟੇ ਦਾ ਸਮਾਂ ਆਪਾਂ ਦਿੰਦੇ ਹਾਂ, ਨਹੀਂ ਤੇ 24 ਘੰਟੇ ਬਾਅਦ ਅਸੀਂ ਸਾਰੇ ਜਿੰਨੇ ਵੀ ਸਮਾਜ ਆ, ਇਹਦੇ ਵਿੱਚ ਇੱਕ ਬਿਰਾਦਰੀ ਦੀ ਗੱਲ ਨਹੀਂ ਹੈ, ਇਹ ਮਾਨਵਤਾ ਦੀ ਗੱਲ ਆ। ਅਸੀਂ ਸਾਰੇ ਨਾਲ ਆ। ਜਿਹੜਾ ਸਾਡੀ ਮਾਨਵਤਾ ਨੂੰ ਤਰੁੱਟੀ ਕਰਨ ਦੀ ਕੋਸ਼ਿਸ਼ ਕਰੇਗਾ, ਉਹਨੂੰ ਅਸੀਂ ਸਾਰੇ ਜਵਾਬ ਦੇਵਾਂਗੇ।
ਠੀਕ ਹੈ ਜੀ। ਇਹ ਜੀ, ਆਪਣਾ ਨਾਮ ਬੋਲ ਕੇ ਕੀ ਮਾਮਲਾ ਹੈਗਾ ਵਾ?
ਨੀਰਜ ਰਾਜਪੂਤ।
ਮੈਂ ਬਾਬਾ ਬਲਵੀਰ ਸਿੰਘ ਗੁਮਟਾਲਾ, ਵਿਸ਼ਵ ਵਾਲਮੀਕ ਕੌਮੀ ਏਕਤਾ ਤੋਂ ਮੁੱਖ ਸੰਚਾਲਕ, ਧੂਣਾ ਸਾਹਿਬ ਤੇ ਆਲ ਇੰਡੀਆ ਪ੍ਰਚਾਰ ਸਕੱਤਰ ਹਾਂ। ਮੇਰੀ ਬੇਨਤੀ ਹੈ, ਅੱਜ ਜਿਹੜਾ ਨੀਰਜ ਜੀ ਨੇ, ਡਾਕਟਰ ਨੀਰਜ ਆ ਕੋਈ, ਉਹਨੇ ਅਪਸ਼ਬਦ ਬੋਲੇ ਆ ਸਾਡੇ ਸਾਰੇ ਸਮਾਜ ਦੇ ਖਿਲਾਫ। ਅਸੀਂ ਥਾਣੇ ਦੇ ਵਿੱਚ ਕੰਪਲੇਂਟ ਕੀਤੀ ਆ, ਮੋਹਕਮਪੁਰਾ ਥਾਣਾ, ਉਹਦੇ ਵਿੱਚ ਕੰਪਲੇਂਟ ਕੀਤੀ ਆ ਵੀ ਇਹਨਾਂ ਉੱਤੇ ਹੁਣ ਤੁਰੰਤ ਪਰਚਾ ਹੋਣਾ ਚਾਹੀਦਾ। ਉਹ ਨਾ ਹੋਏ ਛੋਟੇ-ਮੋਟੇ ਕੰਮਾਂ ਵਾਸਤੇ ਵੀ ਸਾਨੂੰ ਉੱਚਾ ਪੁਲ ਰੋਕਣਾ ਪਵੇ। ਇਹਦੀ ਗੱਲ ਇੱਥੋਂ ਤੱਕ ਨਾ ਜਾਵੇ। ਸਾਡੇ ਕੋਲ ਵੀਡੀਓ, ਸਾਡੇ ਕੋਲ ਆਡੀਓ ਆ, ਸਾਡੇ ਕੋਲ ਸਭ ਉਹਦੀ ਆਵਾਜ਼ ਭਰੀ ਆ, ਸਭ ਕੁਝ ਹੈਗਾ ਵਾ। ਉਸ ਆਵਾਜ਼ ਦੇ ਅਨੁਸਾਰ ਤੁਰੰਤ ਪਰਚਾ ਕੀਤਾ ਜਾਵੇ, ਨਹੀਂ ਤਾਂ ਇਸ ਦੇ ਹਾਲਾਤ ਜੋ ਬਹੁਤ ਮਾੜੇ ਹੋਣਗੇ ਇਸ ਕੰਮ ਦੇ। ਮੇਰੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਸ ਦੇ ਤੁਰੰਤ ਪਰਚਾ ਕੀਤਾ ਜਾਵੇ। ਜੈ ਵਾਲਮੀਕੀ।
ਸਾਹਿਬ, ਜਿਹੜੇ ਤੁਹਾਡੇ ਤੇ ਆਰੋਪ ਲੱਗ ਰਹੇ ਨੇ ਕਿ ਤੁਸੀਂ ਕਮਿਊਨਿਟੀ ਨੂੰ ਜਿਹੜਾ ਕਿ ਗਲਤ ਬੋਲਿਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਆਰੋਪ ਲਗਾਉਣਾ ਤੇ ਉਹਨੂੰ ਸਾਬਿਤ ਕਰਨਾ ਬੜਾ ਕਠਿਨ ਹੈ। ਜਿਹੜੀ ਆਰੋਪ ਲੱਗਣੀ ਕਮਿਊਨਿਟੀ ਦਾ, ਪਰਮਾਤਮਾ ਗਵਾਹ ਹੈ ਤੇ ਸਾਡਾ ਜਿਹੜਾ ਹੈ ਨਾ ਸਮਾਜ ਗਵਾਹ ਹੈ। ਤੇ ਅੱਜ ਤੱਕ ਮੈਂ ਪਿਛਲੇ 10-15 ਸਾਲ ਤੋਂ ਇਸ ਇਲਾਕਾ ਨੂੰ, ਚਾਹੇ ਗਰੀਬ ਤੋਂ ਗਰੀਬ, ਹਰ ਕਮਿਊਨਿਟੀ ਨੂੰ, ਸਾਡਾ ਇੱਕ ਮੰਤਰ ਹੈਗਾ ਜਿਹੜੇ ਬੀਜੇਪੀ ਦੇ ਕਹਿੰਦੇ ਆ, ਸਭ ਦਾ ਸਾਥ ਸਭ ਦਾ ਵਿਕਾਸ। ਅਸੀਂ ਉਸ ਮੰਤਰ ਨੂੰ ਲੈ ਕੇ ਚੱਲਦੇ ਹਾਂ ਤਾਂ ਹਰ ਬੰਦੇ ਨੇ ਇਹਤਰਾਮ ਕਰਦੇ, ਹਰ ਬੰਦੇ ਦਾ ਰਿਸਪੈਕਟ ਕਰਦੇ ਆ। ਜਿਹੜੇ ਆਰੋਪ ਲੱਗ ਰਹੇ ਆ, ਉਹ ਲੋਕ ਲਗਾ ਰਹੇ ਆ ਜਿਹੜੇ ਮੇਰੇ ਖਿਲਾਫ ਪਿਛਲੇ ਕਈ ਸਾਲ ਤੋਂ ਸਾਜ਼ਿਸ਼ ਕਰ ਰਹੇ ਨੇ। ਮੇਰੇ ਪਿੱਛੇ ਜੇ ਮੇਰੇ ਤੇ ਸਾਜ਼ਿਸ਼ ਹੋਇਆ, ਤੁਸੀਂ ਦੇਖੋ, ਬਗੈਰ ਸੈਟ, ਬਿਨਾਂ ਕੋਈ ਐਵੀਡੈਂਸ ਦਾ, ਬਿਨਾਂ ਕਿਸੇ ਮੈਡੀਕਲ ਤੋਂ 307, 452 ਮੇਰੇ ਤੇ ਲਗਾਇਆ ਗਿਆ। ਚਲੋ, ਮਾਨਯੋਗ ਸਾਡੇ ਜਿਹੜੇ ਹੈਗੇ ਨੇ ਜੱਜ ਸਾਹਿਬ ਨੇ ਸਾਨੂੰ ਤੋਂ ਦੇਤਾ, ਉਹਨੇ ਸਾਨੂੰ ਬੇਲ ਦੇ ਦਿੱਤੀ, ਅਸੀਂ ਆ ਗਏ ਆ। ਇਹ ਹਰ ਵਾਰੀ ਇਹਨਾਂ ਨੇ ਇਲੈਕਸ਼ਨ ਲੜਨਾ, ਠੀਕ ਹੈ, ਇਲੈਕਸ਼ਨ ਲੜੋ, ਅੱਛੀ ਬਾਤ ਹੈ, ਅੱਛੀ ਰਾਜਨੀਤੀ ਕਰੋ। ਹੁਣ ਕਿਸੇ ਕਮਿਊਨਿਟੀ ਦੇ ਖਿਲਾਫ ਮੁੱਦਾ ਬਣਾ ਕੇ ਨਜਾਇਜ਼ ਹੀ, ਕਿਸੇ ਦੇ ਖਿਲਾਫ ਇਸ ਤਰ੍ਹਾਂ ਹੀ ਕਰਕੇ, ਕਿਸੇ ਨੂੰ ਥੱਲੇ ਦਿਖਾਉਣ ਵਾਸਤੇ, ਆਪਣੀ ਵਾਹਵਾਹੀ ਲੈਣ ਵਾਸਤੇ ਤੁਸੀਂ ਸਾਨੂੰ ਅੱਗੇ ਪਿੱਛੇ ਕਰਨਾ। ਕੰਮ ਕਰੋ ਸਮਾਜ ਦੇ ਵਿੱਚ, ਸਮਾਜ ਦੇ ਵਿੱਚ ਰਹੋ, ਸਮਾਜ ਦੇ ਦੁੱਖ ਦਰਦ ਨੂੰ ਸਮਝੋ। ਤੁਸੀਂ ਇਕੱਲੇ ਇੱਕ ਜਗ੍ਹਾ 'ਤੇ ਰੋਜ਼ ਇਕੱਠੇ ਹੋ ਕੇ ਮੇਰੇ ਖਿਲਾਫ ਸਾਜ਼ਿਸ਼ ਕਰਦੇ ਹੋ, ਸਵੇਰ ਸ਼ਾਮ ਤੱਕ ਕਿ ਕੋਈ ਨਾ ਕੋਈ ਡਾਕਟਰ ਕਰੇ ਤੇ ਮੈਂ ਉਹਨਾਂ ਦੇ ਜਿੰਦਾਬਾਦ ਮੁਰਦਾਬਾਦ ਕਰਾਂ। ਦੇਖੋ ਜੀ, ਮੈਨੂੰ ਇਹੋ ਜਿਹੀ ਤਾਕਤਾਂ ਤੋਂ ਮੈਨੂੰ ਡਰ ਨਹੀਂ ਹੈ, ਮੈਨੂੰ ਪਰਮਾਤਮਾ ਤੋਂ ਡਰ ਹੈ ਔਰ ਸਮਾਜ ਮੇਰੇ ਨਾਲ ਹੈ। ਸਮਾਜ ਦਾ ਮੈਂ ਸੇਵਾ ਕਰਦਾ, ਸਮਾਜ ਨੂੰ ਮੈਂ ਆਪਣੇ ਰੱਬ ਮੰਨਦਾ। ਔਰ ਗੱਲ ਹੀ ਕਮਿਊਨਿਟੀ ਦਾ, ਮੈਂ ਆਪ, ਮੈਨੂੰ ਜਿੰਨੇ ਬੰਦੇ ਜੁੜੇ ਆ, ਸਭ ਮੇਰੇ ਐਸਸੀ ਭਾਈਚਾਰੇ ਦੇ ਜੁੜੇ ਆ। ਮੈਂ ਉਹਨਾਂ ਨੂੰ ਬੜਾ ਪਿਆਰ ਕਰਦਾ। ਉਹਨਾਂ ਦੇ ਚਾਹੇ ਉਹ ਭੀਮ ਰਾਓ ਅੰਬੇਦਕਰ ਦੀ ਜਯੰਤੀ ਹੋਏ ਜਾਂ ਕੋਈ ਵੀ ਕਾਰਜ ਹੋਏ, ਮੈਂ ਉਹਨਾਂ ਨਾਲ ਇਕੱਠੇ ਬਹਿ ਕੇ ਅਸੀਂ ਉਹਨਾਂ ਨੂੰ ਮਨਾਉਂਦੇ ਪ੍ਰੇਮ ਕਰਕੇ। ਇਹ ਸਾਡੇ ਨਾਲ ਸਾਜ਼ਿਸ਼ ਹੋ ਰਿਹਾ। ਇਹ ਪਹਿਲੇ ਵੀ ਤੁਹਾਨੂੰ ਪਿਛਲੇ ਕਈ ਤੁਹਾਨੂੰ ਦਿਖਾਵਾਂ ਸਾਲਾਂ 'ਚ ਮੇਰੇ ਕਲੀਨਿਕ 'ਤੇ ਹਮਲਾ ਕੀਤਾ ਨੇ, ਮੇਰੇ ਸੀਸੇ ਤੋੜੇ, ਉਸ ਤੋਂ ਬਾਅਦ ਹੱਥ ਜੋੜ ਕੇ ਰਾਜੀਨਾਮਾ ਕਰਾਇਆ ਕਿ ਚਲੋ ਇਹ ਸਭ ਹਰਿਆਣਾ ਸੀਗਾ ਜੀ, ਚਲੋ ਜੀ ਜਨਾਨੀ ਸੀਗੇ, ਇਹਨਾਂ ਦੇ ਨਹੀਂ ਸਮਝ ਆਇਆ, ਕਰਵਾਇਆ ਉਹਨਾਂ ਨੇ। ਹੁਣ ਪਿੱਛੇ ਦੇਖੋ, ਆਹ ਛਠ ਪੂਜਾ ਸਾਡੇ ਹਿੰਦੂਆਂ ਦਾ, ਸਾਡੇ ਪ੍ਰਵਾਸੀਆਂ ਦਾ ਇੰਨਾ ਜ਼ਬਰਦਸਤ ਪ੍ਰੋਗਰਾਮ ਹੈ, ਇਹ 'ਚ ਇਹਨਾਂ ਨੇ ਕਿਰਪਾਨਾਂ ਚਲਾਈਆਂ। ਜਦੋਂ ਆਪਾਂ ਬੰਦੇ ਇਕੱਠੇ ਕਰ ਲਏ ਤਾਂ ਉਹਨਾਂ ਨੇ ਜਾ ਕੇ ਮਾਫੀ ਮੰਗ ਕੇ ਤੇ ਇਹਨਾਂ ਦਾ ਰਾਜੀਨਾਮਾ ਕਰਵਾਇਆ। ਅਸੀਂ ਮਾਫ ਕਰ ਦਿੰਦੇ ਆ ਵੱਡੇ ਵੱਡੇ ਗਲਤੀ, ਚਲ ਕੋਈ ਨਹੀਂ, ਆਪਣੇ ਸਮਾਜ ਦੇ ਬੰਦੇ, ਕੋਈ ਗੱਲ ਨਹੀਂ। ਪਰ ਇਹ ਦੇਖੋ, ਇੱਕ ਸਾਡਾ ਸੱਜਣ ਹੀ ਆ, ਸਾਡੇ 'ਚ ਹੀ ਸੱਜਣ ਹੈ, ਉਹ ਸਾਡੇ ਨਾਲ ਹੁੰਦੇ ਸੀਗੇ, ਉਹ ਬੇਸਿਕਲੀ ਬ੍ਰਾਹਮਣ ਹੈ। ਅਸੀਂ ਇਤਿਹਾਸਿਕ ਗੱਲ ਉਹਨਾਂ ਨਾਲ ਕੀਤੀ ਆ, ਮੈਂ ਨਹੀਂ ਮੰਨਦਾ ਉਹ ਕੀਤੀ ਹੈ, ਪਰ ਮੈਂ ਆਪਣੇ ਸੱਜਣ ਨਾਲ ਕੀਤੀ ਹੈ, ਆਪਣੇ ਬ੍ਰਾਹਮਣ ਨਾਲ, ਨਾ ਕਿ ਮੈਂ ਕਿਸੇ community ਨਾਲ ਤੇ ਨਾ ਮੈਂ ਕਿਸੇ ਪਰਸਨਲ ਬੰਦੇ ਤੇ ਅਟੈਕ ਕੀਤਾ ਜਾਂ ਕਿਸੇ ਨਾਲ ਗੱਲ ਕੀਤੀ ਹੈ। ਇਸ ਨੂੰ ਇਸ਼ੂ ਬਣਾ ਕੇ ਮੇਰੇ ਮਗਰ ਪੜਿਆ, ਇਹ ਸਰਾਸਰ ਗਲਤ ਹੈ ਜੀ। ਭਗਵਾਨ ਗਵਾਹ ਹੈ ਜੀ, ਸਮਾਜ ਗਵਾਹ ਹੈ। ਮੈਂ ਸਾਰੇ ਦਾ ਸਲਾਮ ਕਰਦਾ ਜੀ, ਤੁਹਾਨੂੰ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸਾਡੇ ਵਰਸ ਆਏ ਹੋ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।